ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਦੇਖੋ ਦਿਨ ਦਿਹਾੜੇ ਲੱਗੇ ਹੋ ਸਾਰੇ ਸੇਵਾਦਾਰਾਂ ਨਾਲ।
ਜੀ ਭਾਜੀ ਧੰਨਵਾਦ ਤੁਹਾਡਾ, ਤੁਸੀਂ ਪੂਰੀ ਦੁਨੀਆ ਨੂੰ ਜੋੜੀ ਬੈਠੇ ਹੋ ਜੀ।
ਤੁਹਾਡੇ ਕਰਕੇ, ਸੰਗਤ ਕਰਕੇ, ਤੁਹਾਡੇ ਪਿਆਰ ਨਾਲ।
ਮੈਨੂੰ ਕਈ ਵਾਰ ਭਾਜੀ ਆਉਂਦਾ ਕਿ ਸਾਨੂੰ 2% ਵਾਲੇ ਕਹਿ ਕੇ ਕਿੰਨਾ ਕੁਝ ਕਿਹਾ ਜਾਂਦਾ, ਤੁਸੀਂ ਕਿੰਨਾ ਕੁਝ ਝੱਲਿਆ, ਉਹਦੇ ਬਾਵਜੂਦ ਵੀ ਅੱਜ 2% ਵਾਲੇ ਖੜੇ ਨੇ ਇੱਥੇ ਜੀ।
2% ਵਾਲੇ ਤੋਂ ਸਾਰੀ ਦੇਖੋ, ਹੁਣ ਸਾਨੂੰ ਕਹਿੰਦੇ ਵੀ ਪੰਜਾਬ ਹੜ੍ਹ ਆਇਆ, ਸਾਡੇ ਨਾਲ ਕੋਈ ਖੜਾ ਨਹੀਂਗਾ। ਕਿਉਂ ਨਹੀਂ ਸਾਡੇ ਨਾਲ ਖੜਾ? ਸਾਡੇ ਨਾਲ ਰੱਬ ਹਰ ਵਾਰੀ ਸਾਡੇ ਨਾਲ ਖੜਾ, ਸਾਡੇ ਨਾਲ ਵਾਹਿਗੁਰੂ ਸਾਡੇ ਨਾਲ ਖੜਾ, ਪੰਜਾਬ ਖੜਾ। ਪੰਜਾਬ ਤਾਂ ਦੂਜਿਆਂ ਲਈ ਹਰ ਵਾਰੀ ਖੜਾ ਹੁੰਦਾ। ਪੰਜਾਬ ਨੂੰ ਕਿਸੇ ਦੀ ਲੋੜ ਨਹੀਂ ਗੀ, ਪੰਜਾਬ ਨੂੰ ਬਸ ਆਪਣੀ ਜਿਹੜੀ ਤਾਕਤ ਆ ਚੱਕ ਸਕਦੀ, ਪਰ ਸਾਨੂੰ ਬਸ ਇੱਕ ਮੁੱਠ ਹੋਣਾ ਪੈਣਾ, ਸਾਨੂੰ ਇੱਕ ਦੂਜੇ ਬਾਰੇ ਸੋਚਣਾ ਪੈਣਾ, ਇੱਕ ਦੂਜੇ ਦੀ ਰਿਸਪੈਕਟ ਕਰਨੀ ਪੈਣੀ।
ਬਿਲਕੁਲ ਸਹੀ।
ਇੱਦਾਂ ਹੁਣ ਹੜ੍ਹ ਆ ਗਿਆ, ਹੁਣ ਜਦੋਂ ਹੜ੍ਹ ਆਇਆ, ਹੜ੍ਹ ਨੇ ਦੇਖੀ ਜਾਤ ਪਾਤ ਨਹੀਂ ਦੇਖੀ, ਧਰਮ ਨਹੀਂ ਦੇਖਿਆ। ਸਾਨੂੰ ਇੱਦਾਂ ਸੇਵਾ ਕਰਨੀ ਪੈਣੀ ਪੰਜਾਬ ਚੱਕਣ ਲਈ, ਫੇਰ ਅਸੀਂ ਮੋਹਰੇ ਹੋਵਾਂਗੇ।
ਭਾਜੀ ਮੈਨੂੰ ਲੱਗਦਾ ਆਪਾਂ ਨੂੰ ਆਪਣੇ ਆਪਣੇ ਨਾ ਕੁਝ ਕੁਝ ਜਿਵੇਂ ਆਰਟਿਸਟ ਭਰਾ ਬਹੁਤ ਅੱਗੇ ਆਏ ਨੇ, ਸਭ ਦਾ thank you ਹੈ। ਔਰ khalsa aid ਦੀ ਟੀਮ ਹਰ ਜਗ੍ਹਾ ਤੇ ਆ, ਹਰ ਆਰਟਿਸਟ ਦੇ ਨਾਲ khalsa aid ਦੀ ਟੀਮ ਸਾਨੂੰ ਦਿਖਦੀ ਪਈ ਹੈ। ਤੁਹਾਡੀ ਡਿਊਟੀ ਬਹੁਤ ਵੱਡੀ ਹੈ, ਪਰ ਮੇਰਾ ਮੰਨਣਾ ਕਿ ਜਿਹੜੇ ਆਰਟਿਸਟ ਭਰਾ ਸਾਡੇ ਇੱਕੋ ਜਗ੍ਹਾ ਤੇ, ਜਿਵੇਂ ਅਜਨਾਲੇ ਵਾਲੇ ਬਹੁਤ ਆਰਟਿਸਟ ਗਏ ਨੇ, ਜੇ ਆਪਾਂ ਥੋੜ੍ਹੇ ਥੋੜ੍ਹੇ ਪਿੰਡ ਵੰਡ ਲਈਏ ਨਾ, ਜਿਵੇਂ ਦਲਜੀਤ ਹੋਣਾ ਨੇ ਉੱਥੇ ਬੋਲਿਆ ਕਿ ਮੈਂ 10 ਪਿੰਡਾਂ ਅਡਾਪਟ ਕੀਤੇ ਨੇ, ਉਹ 10 ਪਿੰਡਾਂ ਦੀ ਕਲੀਅਰੈਂਸ ਮਿਲ ਜਾਵੇ ਕਿ ਆਹ 10 ਪਿੰਡਾਂ ਦੇ ਵਿੱਚ ਦਲਜੀਤ ਹੋਣਾ ਦੀ ਟੀਮ ਜਾਣੀ ਆ, ਇੱਥੇ ਆਹ ਆਰਟਿਸਟ ਦੀ ਟੀਮ ਜਾਣੀ ਆ, ਇੱਥੇ ਆਹ ਆਰਟਿਸਟਾਂ ਦੀ ਟੀਮ ਜਾਣੀ ਆ, ਥੋੜ੍ਹੇ ਜਿਹੇ ਸਾਰੇ ਸੌਖੇ ਹੋ ਜਾਣਗੇ। ਨਹੀਂ ਬਾਰ-ਬਾਰ ਉਹਨਾਂ ਪਿੰਡਾਂ ਦੇ ਵਿੱਚ ਹੀ ਸਾਰੇ ਆਰਟਿਸਟ ਜਾਂਦੇ ਨੇ, ਉੱਥੇ ਬਾਰ-ਬਾਰ ਉਹ ਲੋਕਾਂ ਨੂੰ ਮਿਲੀ ਜਾਂਦੇ ਨੇ, ਉੱਥੇ ਹੀ ਰਾਸ਼ਨ ਜਾਈ ਜਾਂਦਾ ਜੀ, ਉੱਥੇ ਹੀ ਸਹੂਲਤਾਂ ਜਾਈ ਜਾਂਦੀਆਂ। ਤੇ ਬਹੁਤ ਸਾਰੇ ਪਿੰਡ ਜਿਹੜੇ ਹਲੇ ਤੱਕ ਜਿਨ੍ਹਾਂ ਕੋਲ ਰਾਸ਼ਨ ਵੀ ਨਹੀਂ ਪਹੁੰਚਿਆ, ਤਰਪਾਲਾਂ ਨਹੀਂ ਪਹੁੰਚੀਆਂ ਘੱਟ।
ਭਾਈ ਸਾਹਿਬ, ਪਿਛਲੇ ਹਫ਼ਤੇ ਮੈਂ ਵੀਡੀਓ ਪਾਇਆ ਸੀਗਾ ਭਈ khalsa aid ਦਾ 26 ਸਾਲ ਦਾ ਐਕਸਪੀਰੀਅੰਸ ਆ, ਅਸੀਂ ਕੋਆਰਡੀਨੇਟ ਕਰ ਸਕਦੇ ਹਾਂ, ਕਿੱਥੇ ਕਿੱਥੇ ਲੋੜ ਆ ਉੱਥੇ ਜਾ ਕੇ ਪਹੁੰਚੋ। ਪਰ ਵੱਡੀਆਂ ਜਿਹੜੀਆਂ ਮੇਨ ਜਥੇਬੰਦੀਆਂ ਕੰਮ ਕਰਦੀਆਂ, ਸਾਨੂੰ ਕਿਸੇ ਕੋਲ ਕੋਈ ਨਹੀਂ ਆਇਆ ਭਈ ਅਸੀਂ ਕਰੀਏ ਇਕੱਠੇ ਹੋ ਕੇ, ਨਹੀਂ ਤਾਂ ਫਿਰ ਸਾਰੇ ਪਾਸੇ ਇੱਕ ਪਾਸੇ ਸਾਰਾ ਮਿਲ ਜਾਂਦਾ, ਸਾਰੀਆਂ ਸੈਲੈਬ੍ਰਿਟੀ ਇੱਕ ਪਾਸੇ ਜਾ ਜਾਂਦੀਆਂ, ਫੋਟੋਆਂ ਵੀਡੀਓ ਆਈ ਜਾਂਦੀਆਂ, ਪਰ ਦੂਜੇ ਪਾਸੇ ਵਿਚਾਰੇ ਪਾਣੀ 'ਚ ਫਸੇ, ਉਹਨੂੰ ਕੁਝ ਮਿਲਦਾ ਨਹੀਂਗਾ।
ਜੀ ਜੀ, ਅਸੀਂ ਜਿਹੜੇ ਇਲਾਕੇ ਦੇ ਵਿੱਚ ਹੈਗੇ ਜੀ, ਇਹ ਹਰੀਕੇ ਪੱਤਣ ਤੋਂ ਅੱਗੇ ਇਲਾਕਾ, ਹਾਮਦ ਚੱਕ ਪਿੰਡ ਦਾ ਨਾਮ ਹੈ, ਜ਼ਿਲ੍ਹਾ ਫਿਰੋਜ਼ਪੁਰ। ਇੱਥੇ 25-26 ਪਿੰਡ ਨੇ ਜੀ, ਜਿਨ੍ਹਾਂ ਚੋਂ 13 ਕੁ ਪਿੰਡ ਇਸ ਸਾਈਡ ਨੇ, 13 ਕੁ ਪਿੰਡ ਪਾਣੀ ਦੇ ਉਸ ਪਾਰ ਨੇ। ਸਾਡੇ ਕੋਲ ਜਿਹੜੀ ਤੁਹਾਡੇ ਵਾਲੀ ਟੀਮ ਸਾਰੀ, ਅਮਨ ਹੋਣੀ ਨਾਲ ਨੇ ਸਾਡੇ, ਰਿਸ਼ੀ ਨਾਲ ਹੈ ਜਿਹੜੀ khalsa aid ਦੀ ਟੀਮ ਦੇ ਮੈਂਬਰ ਨੇ, ਇਹਨਾਂ ਦੇ ਨਾਲ ਅਸੀਂ ਪਿੰਡਾਂ ਦੇ ਪੰਚ ਸਰਪੰਚ ਇਕੱਠੇ ਕਰ ਲਏ ਜੀ ਇੱਥੇ।
ਬਹੁਤ ਵਧੀਆ, ਬਹੁਤ ਵਧੀਆ।
ਜਦੋਂ ਸਾਡੇ ਕੋਲ ਰਾਸ਼ਨ ਹੁਣ 2-3 ਦਿਨ ਪਹਿਲਾਂ ਕੋਈ ਰਾਸ਼ਨ ਨਹੀਂ ਸੀ ਇੱਥੇ, ਕੁਝ ਨਹੀਂ ਸੀਗਾ। ਅੱਜ ਇੰਨਾ ਹਜੂਮ ਆ ਚੁੱਕਿਆ ਜੀ ਇੱਥੇ, ਹਰ ਤਰ੍ਹਾਂ ਦਾ ਸਾਡੇ ਕੋਲ ਰਾਸ਼ਨ ਪਹੁੰਚ ਗਿਆ, ਚੋਖਰ ਪਹੁੰਚ ਗਿਆ, ਆਰਟਿਸਟ ਵੀ ਆਉਣੇ ਸ਼ੁਰੂ ਹੋ ਗਏ। ਮੈਨੂੰ ਲੱਗਦਾ khalsa aid ਦਾ ਉਪਰਾਲਾ ਜਿਹੜਾ ਇਹ ਬਹੁਤ ਵੱਡਾ ਕਿ ਜਿਹੜੇ ਵੀ ਏਰੀਆ ਦੇ ਵਿੱਚ ਤੁਹਾਡੀ ਟੀਮ ਬੈਠਦੀ ਹੈ, ਫਿਰ ਉੱਥੇ ਚਾਹੇ ਉਹਨਾਂ ਨਾਲ ਜਾ ਕੇ ਮੈਂ ਬੈਠ ਗਿਆ ਜਾਂ ਕੋਈ ਵੀ ਬੰਦਾ ਬੈਠ ਗਿਆ, ਉਹ ਜਦੋਂ khalsa aid ਦਾ ਨਾਮ ਸ਼ੁਰੂ ਹੁੰਦਾ ਸਾਰੀ ਦੁਨੀਆ ਉੱਥੇ ਆਉਣ ਲੱਗ ਜਾਂਦੀ ਹੈ ਜੀ। ਇਹ ਸਾਰਾ ਹੁਣ ਇਲਾਕਾ ਖੁਸ਼ ਹੈ।
ਪਿਆਰ ਬਹੁਤ ਸਾਰੇ ਪਾਸੇ।
ਹੁਣ ਭਾਈ ਸਾਹਿਬ, ਪਿਛਲੀ ਵਾਰੀ ਦੋ ਵਾਰੀ ਹੜ੍ਹ ਆਏ ਸੀਗੇ ਤੇ khalsa aid ਦਾ ਕੰਮ ਜਦੋਂ ਪਾਣੀ ਚੱਲ ਗਿਆ, ਮੀਡੀਆ ਚੱਲ ਗਿਆ, ਸਾਡਾ ਕੰਮ 2-2 ਸਾਲ ਚੱਲਿਆ ਮਗਰੋਂ।
ਜੀ
ਕਈ ਜਥੇਬੰਦੀਆਂ ਮੁੜ ਕੇ ਚੱਲ ਗਈਆਂ ਮੀਡੀਆ ਤੇ ਪਾਣੀ ਨਾਲ।
ਜੀ
ਸਾਡੀ ਇਹ ਜ਼ਿੰਮੇਵਾਰੀ ਆ ਵੀ ਜਿੰਨੇ ਹੁਣ ਕਲੈਕਸ਼ਨ ਹੋ ਰਹੀ ਆ ਪੈਸਿਆਂ ਦੀ, ਉਹ ਜਿਹੜੇ ਕਰ ਰਹੇ ਆ ਉੱਥੇ ਸੇਵਾ ਮਗਰੋਂ ਵੀ ਕਰਨ 6-7 ਮਹੀਨੇ, ਇਹ ਨਹੀਂ ਪਈ ਇੱਕਦਮ ਚੱਲ ਗਏ ਮਹੀਨੇ ਬਾਅਦ। ਇਹ ਵੱਡੀ ਜ਼ਿੰਮੇਵਾਰੀ ਆ। khalsa aid ਹਰ ਵਾਰੀ punjab ਨਾਲ ਖੜੀ ਆ, punjab ਦੇ ਲੋਕਾਂ ਨਾਲ ਖੜੀ ਆ।
ਜੀ
ਅਸੀਂ punjab ਤੋਂ ਪਿੱਛੇ ਪਿੱਠ ਨਹੀਂ ਕਦੀ ਮੋੜੀ। ਤੁਸੀਂ ਦੇਖੋ ਆਰਟਿਸਟ ਆ, ਆਰਟਿਸਟ ਤੁਸੀਂ ਕਿੰਨੀ ਵਾਰੀ ਹੁਣ ਮੁੜ ਮੁੜ ਕੇ ਗਏ ਆ ਫੀਲਡ ਦੇ ਵਿੱਚ, ਕਿੰਨੀ ਵਾਰੀ ਦੇਖਣ ਗਏ ਆ। ਤੁਹਾਡੀ ਜਿਹੜੀ ਸੇਵਾ ਭਾਵਨਾ, ਤੁਹਾਡੀ ਜਿਹੜਾ ਪਿਆਰ ਸੰਗਤ ਦੇ ਨਾਲ ਆ, ਉਹ ਸਾਨੂੰ ਦੂਰੋਂ ਦਿਸਦਾ। ਅਸੀਂ ਕਹਿੰਦੇ ਜਿਹੜੇ ਆਰਟਿਸਟ ਆ ਇੱਕ ਵਾਰੀ ਨਾ ਆਉਣ, ਦੂਜੇ ਜਿੱਦਾਂ ਤੁਸੀਂ ਬਿਲਕੁਲ ਠੀਕ ਕਿਹਾ, ਦੂਜੇ ਦੂਜੇ ਇਲਾਕਿਆਂ ਜਾਣ। ਫਿਰੋਜ਼ਪੁਰ ਦੇਖੋ, ਉੱਥੇ ਜਦੋਂ ਜਾਓਗੇ ਆਰਟਿਸਟ ਕਿੰਨਾ ਹੌਸਲਾ ਹੋਊਗਾ ਸੰਗਤ ਨੂੰ, ਸਾਰੇ ਪਾਸੇ ਜਾਣ।
ਜੀ।
ਬਿਲਕੁਲ ਤੁਹਾਡੇ ਨਾਲ ਮੈਂ ਸਹਿਮਤ ਹਾਂ ਭਾਈ ਸਾਹਿਬ, ਤੁਸੀਂ 100% ਠੀਕ ਕਹਿੰਦੇ ਆ। ਕੋਆਰਡੀਨੇਸ਼ਨ ਚਾਹੀਦੀ ਆ, ਜਿੱਥੇ ਨਹੀਂ ਸਮਾਨ ਉੱਥੇ ਵੀ ਲੈ ਕੇ ਜਾਓ, ਇੱਕ ਦੂਜੇ ਨਾਲ ਕੰਮ ਕਰੋ, ਸੇਵਾ ਨੂੰ ਕੰਪੀਟੀਸ਼ਨ ਨਾ ਬਣਾਓ।
ਸਾਡੇ ਕੋਲ ਇੱਥੇ ਸੱਚੀ ਮੁੱਚੀ ਹੁਣ ਮੈਨੂੰ ਐਂ ਲੱਗਦਾ ਕਿ ਜਦੋਂ ਸਾਡੇ ਪੰਜਾਬੀਆਂ ਨੂੰ ਪਤਾ ਲੱਗਿਆ ਕਿ ਇਸ ਇਲਾਕੇ ਦੇ ਵਿੱਚ ਕੋਈ ਪਹੁੰਚਿਆ ਨਹੀਂ, ਹੁਣ 9-9 ਟਰਾਲੀਆਂ ਇਕੱਠੀਆਂ ਆ ਰਹੀਆਂ ਜੀ। 4 ਟਰਾਲੀਆਂ ਹੁਣੇ ਅਨੰਦਪੁਰ ਸਾਹਿਬ ਤੋਂ ਮੁੰਡੇ ਕੱਢ ਕੇ ਗਏ ਨੇ, ਉਹ 'ਚ ਘਰ ਦਾ ਸਾਰਾ ਰਾਸ਼ਨ ਸੀ, 200 ਗੱਦਾ ਸੀ।
ਬਹੁਤ ਵਧੀਆ।
ਉਹ ਤੋਂ ਬਿਨਾਂ ਕੱਲ ਅਸੀਂ ਪੈਸੇ ਦੇ ਕੇ ਸਮਾਨ ਮੰਗਵਾਇਆ ਥੋੜਾ ਜਿਹਾ, ਜਿਹੜਾ ਚੋਖਰ ਦੇ ਸੀਗੇ, ਦੋ ਪਿੰਡਾਂ ਦਾ ਸੀਗਾ 285 ਜਿਹੜੇ ਚੋਖਰ ਦੇ ਕੀ ਕਹਿੰਦੇ ਥੈਲੇ। ਤੇ ਅੱਜ ਸਾਨੂੰ ਕੁਝ ਦੀ ਲੋੜ ਹੀ ਨਹੀਂ ਪਈ ਜੀ।
ਹਾਂਜੀ ਹਾਂਜੀ,
ਅੱਜ ਚੋਖਰ ਵੀ ਆਈ ਜਾ ਰਿਹਾ, ਬਾਕੀ ਸਾਰਾ ਰਾਸ਼ਨ ਵੀ ਆਈ ਜਾ ਰਿਹਾ ਜੀ।
ਬਹੁਤ ਵਧੀਆ। ਹੁਣ ਦੇਖੋ,
ਇੱਥੇ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ ਅੱਜ। ਥੋੜੇ ਦਿਨ ਪਹਿਲਾਂ ਤਾਂ ਇੱਕ ਇੱਥੇ ਕੁੜੀ ਨੂੰ ਸੱਪ ਲੜਿਆ, ਉਹ ਮਰੀ ਹੈ ਇੱਥੇ।
ਹਾਂਜੀ,
ਤੇ ਅੱਜ ਇੱਥੇ ਇੱਕ ਬਜ਼ੁਰਗ, ਉਹ ਪਹਿਲੇ ਦਿਨਾਂ 'ਚ ਘਰੋਂ ਨਿਕਲੇ, ਕੱਲ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਨਿੱਕੂ ਜੀ ਤੁਸੀਂ ਦੁਬਾਰਾ ਹੁਣ ਸਾਡੇ ਵੱਲ ਜੋ ਰਾਸ਼ਨ ਲੈ ਕੇ ਆਓਗੇ ਨਾ, ਸਾਡੇ ਘਰ ਜ਼ਰੂਰ ਹੋ ਕੇ ਜਾਇਓ, ਅਸੀਂ ਤੁਹਾਨੂੰ ਸਰੋਪਾ ਦੇਣਾ। ਮੈਂ ਕਿਹਾ ਬਾਬਾ ਜੀ ਸਰੋਪਾ ਲੈਣ ਲਈ ਤੁਸੀਂ ਬਸ ਤੁਸੀਂ ਸਭ ਤੋਂ ਪਹਿਲਾਂ ਸੁਖੀ ਵਸੋ, ਤੁਸੀਂ ਖੁਸ਼ ਹੋ, ਸਾਨੂੰ ਸਰੋਪੇ ਮਿਲ ਗਏ ਜੀ ਇਹ। ਤੇ ਜਦੋਂ ਅੱਜ ਸਵੇਰੇ ਅੱਜ ਅਸੀਂ ਜਾਣ ਦਾ ਪਲਾਨ ਕਰਦੇ, ਜਾਨੂੰ ਟਰਾਲੀਆਂ ਆ ਗਈਆਂ, ਸਮਾਨ ਉਤਾਰਨ ਲੱਗੇ, ਤੇ ਇੰਨੇ ਟਾਈਮ 'ਚ ਖਬਰ ਆਈ ਕਿ ਅਮਨ ਤੇ ਰਿਸ਼ੀ ਦੋਨੋਂ ਭੱਜੇ ਜਾ ਰਹੇ ਨੇ ਉਧਰ ਬੋਟ ਲੈ ਕੇ, ਤੇ ਉੱਥੇ ਕੋਈ ਬੰਦਾ ਬਜ਼ੁਰਗ ਰਾਸ਼ਨ ਲੈ ਕੇ ਸੜਕੋਂ ਸੜਕ ਜਾ ਰਿਹਾ ਸੀ, ਪਾਣੀ ਦੇ ਵਿੱਚ ਡਿੱਗ ਗਿਆ ਜੀ। ਉਹ ਬਜ਼ੁਰਗ ਪਾਣੀ ਦੇ ਵਿੱਚ ਜਿੱਥੇ ਸੋਟੀ ਡੁਬੋਈ ਉਹਨੇ, ਉੱਥੇ ਸੋਟੀ ਦਾ ਗੱਡ ਗਈ ਮਿੱਟੀ ਦੇ ਵਿੱਚ, ਉਹ ਸਾਰਾ ਆਪ ਡੁੱਬ ਗਿਆ ਤੇ ਉਹਦਾ ਕੱਲਾ ਜਿਹੜਾ ਦਮਾਲਾ ਉੱਪਰ ਜੋ ਪਰਨਾ ਬੰਨਿਆ ਸੀ ਉਹ ਘੁੰਮਦਾ ਰਿਹਾ, ਤੇ ਉਹ ਬੰਦਾ ਅੱਧਾ ਘੰਟਾ ਪਾਣੀ ਦੇ ਵਿੱਚ ਰਿਹਾ ਜੀ।
ਉਹ
ਅਮਨ ਤੇ ਰਿਸ਼ੀ ਆਪਣੇ ਦੋਨੋਂ ਜਿਹੜੇ khalsa aid ਦੇ ਮੁੰਡੇ ਨੇ, ਦੋਨੋਂ ਜਾਣੇ, ਅਮਨ ਇੱਥੇ ਬੈਠਾ ਮੇਰੇ ਕੋਲੇ, ਇਹ ਦੋਨੋਂ ਜਾਣੇ ਦੇ ਕੱਪੜੇ ਵੀ ਭਿੱਜੇ, ਜਾ ਕੇ ਉਹਨਾਂ ਨੂੰ ਵਿੱਚੋਂ ਪਾਣੀ ਚੋਂ ਕੱਢ ਕੇ ਟਰੈਕਟਰ ਦੇ ਉੱਪਰ, ਸਾਡੇ ਕੋਲ ਐਂਬੂਲੈਂਸ ਵੀ ਹੈ ਨਹੀਂ ਸੀ ਜੀ ਇੱਥੇ ਕੋਈ, ਟਰੈਕਟਰ ਦੇ ਉੱਪਰ ਮੁੰਡੇ ਉਹਨਾਂ ਨੂੰ ਲੈ ਕੇ ਬਹੁਤ ਜਲਦੀ ਇੱਥੇ ਪਹੁੰਚੇ ਹਸਪੀਟਲ, ਪਰ ਉੱਥੇ ਤੱਕ ਜਾਂਦੇ ਜਾਂਦੇ ਉਹ ਬੰਦੇ ਦੀ ਡੈਥ ਹੋ ਗਈ ਜੀ। ਸੋ ਮੈਨੂੰ ਇਹ ਲੱਗੀ ਜਾਂਦਾ ਕਿ ਇੱਥੇ ਰੈਸਕਿਊ ਟੀਮ ਵੀ ਜਿਹੜੀਆਂ ਫਿਰਦੇ ਨੇ ਜੀ, ਪਰ ਉਹ ਕੁਝ ਨਹੀਂ ਕਰਦੇ ਇੱਥੇ, ਉਹ ਗੇੜੇ ਕੱਢਦੇ ਫਿਰੀ ਜਾਂਦੇ ਨੇ ਜਿਹੜੇ ਸਰਕਾਰ ਵੱਲੋਂ ਇੱਥੇ ਆਏ ਨੇ ਰੈਸਕਿਊ ਵਾਲੇ ਫੌਜੀ ਵੀਰ ਨੇ।
ਬਹੁਤ ਹੀ ਮਾੜਾ ਹਾਲ, ਬਹੁਤ ਬਹੁਤ। ਹਾਂ,
ਅਸੀਂ ਕੱਲ ਵੀ ਉਹਨਾਂ ਨੂੰ ਪਤਾ ਮਾਰਿਆ ਕਿ ਭਰਾ ਬਣ ਕੇ ਇੱਥੇ ਇੱਕ ਡੌਗੀ ਸੀਗਾ, ਇਹਨੂੰ ਪਾਣੀ ਚੋਂ ਕੱਢ ਲਓ, ਪਰ ਉਹ ਸਾਡੀ ਕੋਈ ਉੱਥੇ ਹੈਲਪ ਲਈ ਨਹੀਂ ਆ ਰਿਹਾ।
ਹਾਂਜੀ ਹਾਂਜੀ,
ਅਸੀਂ ਆਪੇ ਹੀ ਸਾਰੇ ਇੱਕ ਦੂਜੇ ਲਈ ਭੱਜੇ ਫਿਰਦੇ ਹਾਂ ਜੀ।
punjab ਆਪੇ ਹੀ ਖੜਾ ਆ, punjab ਨੂੰ ਆਪੇ ਖੜਾ ਪੈਣਾ ਹੀ ਆਪਣੇ, ਕਿਉਂਕਿ ਦੇਖੋ ਹੁਣ ਪਾਣੀ ਛੱਡਿਆ ਗਿਆ, ਇਹ ਵੀ ਕੋਈ ਮੇਰਾ ਖਿਆਲ ਐਕਸੀਡੈਂਟ ਨਹੀਂ ਗਾ, ਜਿੱਦਾਂ ਇਕੱਲੇ ਕੁਦਰਤ ਕੁਦਰਤ ਕਹੀ ਜਾਂਦੇ ਆ।
ਕਿਉਂਕਿ ਜੇ ਪਤਾ ਤੁਹਾਨੂੰ ਮੀਂਹ ਪੈਣਾ, ਬਾਰਿਸ਼ ਇੰਨੀ ਹੋਣੀ ਆ, ਪਹਿਲਾਂ ਥੋੜ੍ਹਾ ਜਿਹਾ ਛੱਡ ਜਾਓ ਤੇ ਹੌਲੀ ਹੌਲੀ। ਹੁਣ ਜਿਹੜੇ ਵਿਚਾਰੇ ਬਜ਼ੁਰਗ ਜਿਹੜਾ ਹੁਣ ਜਿਹੜਾ ਇੱਥੇ ਪੂਰਾ ਹੋ ਗਿਆ, ਉਹਦੇ ਪਰਿਵਾਰ ਦਾ ਕੀ ਬਣਿਆ? ਤੁਹਾਨੂੰ ਪਤਾ ਪਰਿਵਾਰ ਦਾ ਕੀ ਆ?
ਕੁਝ ਉਹਦਾ ਪਰਿਵਾਰ ਹੈ ਹੀ ਨਹੀਂ ਜੀ ਕੋਈ, ਇੱਕ ਕੁੜੀ ਹੈ ਸ਼ਾਇਦ, ਉਹਦੀ ਬੇਟੀ ਹੈ ਨਾ, ਉਹ ਵਿਆਹੀ ਹੋਈ ਹੈ। ਮੈਨੂੰ ਆਇਆ ਸੀ ਡੀਸੀ ਦਾ ਫੋਨ ਆਇਆ ਸੀ ਜੀ, ਉਹ ਕਹਿੰਦੇ ਵੀ ਸਾਡੇ ਵੱਲੋਂ ਉਹਨਾਂ ਦੇ ਸੰਸਕਾਰ ਲਈ 25,000 ਤੇ 4 ਲੱਖ ਰੁਪਇਆ ਅਸੀਂ ਉਹਨਾਂ ਨੂੰ ਜਲਦੀ ਭੇਜਾਂਗੇ ਤੇ ਹਰ ਮਹੀਨੇ ਉਹਨਾਂ ਨੂੰ ਰਾਸ਼ਨ ਦੀ ਮੁਹੱਈਆ ਕਰਾਵਾਂਗੇ।
ਅੱਛਾ, ਹਾਂ,
ਪਰ ਅਸੀਂ ਕੀ ਜਿਹੜੇ ਜਿਵੇਂ ਸਰਕਾਰਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜਾ ਬੰਨ ਨੇ ਇਹਨਾਂ ਨੂੰ ਥੋੜ੍ਹੇ ਜਿਹੇ ਪੱਕੇ ਕਰ ਦਈਏ, ਅਸੀਂ ਪਹਿਲਾਂ ਹੀ ਇਹ ਤੋਂ ਥੋੜ੍ਹਾ ਇਹਤਿਆਤ ਵਰਤ ਲਈਏ ਤਾਂ ਕਿ ਸਾਡੇ ਲੋਕਾਂ ਨੂੰ ਪ੍ਰੋਬਲਮ ਆਵੇ ਹੀ ਨਾ। ਇੱਥੇ ਥੋੜ੍ਹੀਆਂ ਰੈਸਕਿਊ ਟੀਮਸ ਪਹਿਲਾਂ ਭੇਜ ਦੇਣ, ਸਾਡੇ ਕੋਲ ਬੋਟਸ ਭੇਜ ਦੇਣ। ਅਸੀਂ ਉਦੋਂ ਦੀ ਗੁਹਾਰ ਲਾਈ ਹੈ ਕਿ ਸਾਨੂੰ ਬੋਟਸ ਭੇਜ ਦਿਓ, ਸਾਡੇ ਕੋਲ ਬੋਟਸ ਹੈ ਨਹੀਂ, ਰਾਸ਼ਨ ਬਹੁਤ ਹੋ ਗਿਆ, ਰਾਸ਼ਨ ਲੈ ਕੇ ਜਾਈਏ ਕਿਵੇਂ ਜੀ ਉਹਨਾਂ ਕੋਲੇ।
ਸਰਕਾਰ ਨੂੰ ਪਤਾ ਆ, ਜਦੋਂ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਅਗਲੇ ਹਫ਼ਤੇ ਕਿਹੜਾ ਮੌਸਮ ਹੋਣਾ, ਕਿੰਨਾ ਬਾਰਿਸ਼, ਕਿੰਨੀ ਬਾਰਿਸ਼ ਹੋਣੀ। ਹੁਣ ਬੰਨ੍ਹ ਪੱਕੇ ਦੀ ਗੱਲ ਕੀਤੀ, ਬੰਨ੍ਹ ਪੱਕੇ ਕਰ ਦਿਓ। ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਇੰਨੇ ਦਰਿਆ ਆ। ਸਰਕਾਰ ਦਾ ਪਹਿਲਾਂ ਹੋਣਾ ਚਾਹੀਦਾ ਮੁੱਦਾ ਵੀ ਵਾਟਰ ਮੈਨੇਜਮੈਂਟ, ਪਾਣੀ ਦਾ ਮੈਨੇਜਮੈਂਟ ਸਿਸਟਮ ਚੰਗਾ ਹੋਵੇ, ਦਰਿਆ ਸਾਫ਼ ਹੋਣ, ਨਹਿਰਾਂ ਸਾਫ਼ ਹੋਣ, ਪਰ ਨਹੀਂ ਹੁੰਦਾ ਇਹ ਕੰਮ। ਤੁਹਾਨੂੰ ਪਤਾ ਆਉਂਦੇ ਜਾਂਦੇ ਸਾਰੇ, ਕਿਸੇ ਦੀ ਪਰਵਾਹ ਨਹੀਂ ਲੋਕਾਂ ਦੀ। ਤੁਸੀਂ ਮੋਹਰੇ ਹੋਏ, ਸੰਗਤ ਮੋਹਰੇ, ਪਿੰਡ ਮੋਹਰੇ ਹੋਏ, ਸਾਡੇ ਵਰਗੇ ਜਥੇਬੰਦੀਆਂ ਮੋਹਰੇ ਹੋਈਆਂ। ਸਰਕਾਰ ਜਦ ਕਿ ਗੇੜੇ ਮਾਰ ਜਾਂਦੇ ਆ, ਪਰ ਇਹਨਾਂ ਨੂੰ ਫੋਕਸ ਕਰਨਾ ਪੈਣਾ ਕਿ ਕੀ ਹੋਇਆ। ਹੁਣ ਜਾਂ ਘਰ ਉੱਚੇ ਬਣਾਓ ਤਾਂ ਜਾਂ ਦਰਿਆ ਪੱਕੇ ਕਰੋ, ਇੱਦਾਂ ਕਦੀ ਜੀ ਨਹੀਂ ਸਕਦਾ। ਹਰ 2 ਸਾਲ, ਹਰ 2 ਸਾਲ ਲੋਕਾਂ ਦੇ ਉੱਪਰ ਇਹ ਬੀਤਦੀ ਆ। ਉਹਨਾਂ ਦਾ ਦਿਮਾਗੀ ਤੌਰ 'ਤੇ ਕਿੰਨਾ ਬੋਝ ਪੈਂਦਾ ਪਿਆ ਜਦੋਂ ਮੀਂਹ ਪੈਂਦਾ, ਮੁੜ ਕੇ ਫੇਰ ਆ ਗਿਆ। ਸੋ ਬਹੁਤ ਹੀ ਬੁਰਾ ਹਾਲ ਭਾਈ ਸਾਹਿਬ, ਕੋਈ ਪਲੈਨਿੰਗ ਨਹੀਂ ਗੀ, ਕੋਈ ਸਿਸਟਮ ਨਹੀਂ ਗਾ, ਬਿਲਕੁਲ ਸਾਰੇ ਪਾਸੇ ਕਰਪਸ਼ਨ ਆ। ਤੇ ਸਾਨੂੰ ਬੜਾ ਦੁੱਖ ਆ ਵੀ ਸਾਡੇ ਪੰਜਾਬ ਦੇ ਗਰੀਬ ਜਿਹੜੇ ਪਿੰਡ ਆ, ਇੱਦਾਂ ਡੁੱਬੀ ਜਾਂਦੇ ਹਰ 2 ਸਾਲ ਬਾਅਦ।
ਜੀ ਭਾਜੀ, ਬਸ ਇਹੀ ਸੱਚੀ ਸਭ ਨੂੰ ਬੇਨਤੀ ਹੈ ਕਿ ਜਿਹੜੇ ਪੰਜਾਬੀ ਭੈਣ ਭਰਾ ਇੱਕ ਦੂਜੇ ਨਾਲ ਆਪਾਂ ਖੜੇ ਹੋਈਏ। ਸਾਨੂੰ ਬੇਸ਼ੱਕ 2% ਵਾਲੇ ਕਹਿੰਦੇ ਨੇ, ਪਰ ਆਪਾਂ 98 ਦੇ ਉੱਪਰ ਭਾਰੀ ਪੈਂਦੇ ਹਾਂ। ਬਸ ਹੁਣ ਇਕਜੁੱਟ ਹੋਣ ਦਾ ਟਾਈਮ ਹੈ। ਸਾਰੇ ਜਿੱਧਰ ਜਿੱਧਰ ਇਲਾਕਿਆਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਆਪਣੇ ਇਲਾਕੇ ਦੇ ਵਿੱਚ ਇੰਨੇ ਪਿੰਡ ਨੇ, ਆਪਾਂ ਕੁਛ ਕੁਛ ਪਿੰਡ ਸਾਂਭ ਲਈਏ। ਆਹ ਜਿਹੜੇ 25 25 26 ਪਿੰਡ ਜਿੰਨੇ ਨੇ ਇੱਥੇ, ਤਾਂ ਅਸੀਂ ਰਲ ਕੇ ਸਾਰੇ ਪਿੰਡ ਨੇ ਸੈੱਟ ਕਰ ਲੈਣਾ ਸਿਸਟਮ ਇੱਧਰਲਾ।
ਹਾਂਜੀ, ਆਹ ਸੰਗਤ ਜੀ, ਤੁਸੀਂ ਦੇਖਿਆ ਇਹ ਜੋ ਸੇਵਾ ਚੱਲ ਰਹੀ ਆ ਥਾਂ ਥਾਂ ਤੇ। ਭਾਈ ਨਿੱਕੂ ਹੁਣੀ ਵੀ ਉੱਥੇ ਪਹੁੰਚੇ, ਥਾਂ ਥਾਂ ਪਹੁੰਚਦੇ ਉਹ ਵੀ। ਸਾਨੂੰ ਬੜਾ ਮਾਣ ਆ ਵੀ ਇਹ ਦਿਨ ਦਿਹਾੜੀ ਸਾਡੀ ਟੀਮਾਂ ਲੱਗੇ ਹੋ ਆ। ਤੇ ਫਿਰੋਜ਼ਪੁਰ ਦੀ ਗੱਲ ਕੀਤੀ ਆ ਵੀ ਦੇਖੋ ਉੱਥੇ ਬਜ਼ੁਰਗ ਅੱਧਾ ਘੰਟਾ ਪਾਣੀ 'ਚ ਰਿਹਾ ਡੁੱਬ ਕੇ ਤੇ ਉਹਦੀ ਡੈਥ ਹੋ ਗਈ ਆ। ਤੇ ਹੋਰ ਵੀ ਕਾਫੀ ਸਾਨੂੰ ਪਤਾ ਨਹੀਂ ਕੀ ਉੱਥੇ ਨੁਕਸਾਨ ਹੋ ਰਿਹਾ। ਸਾਡੇ ਵੱਲੋਂ ਤਾਂ ਦਿਨ ਦਿਹਾੜੀ ਸਾਡੀਆਂ ਟੀਮਾਂ ਲੱਗੀਆਂ ਆ ਤੇ ਜਿੰਨਾ ਕੁਛ ਕਰ ਸਕਦੇ ਕਰਦੇ ਆ। ਸਾਡੀ ਇਹੀ ਬੇਨਤੀ ਆ ਸਾਰੇ ਜਿਹੜੇ ਜਥੇਬੰਦੀਆਂ ਉੱਥੇ ਲੱਗੀਆਂ, ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਕਿਹਾ, 2-3 ਵਾਰੀ ਪਹਿਲਾਂ ਵੀ ਕਿਹਾ ਵੀ ਰਲ ਮਿਲ ਕੇ ਕੰਮ ਕਰੀਏ। ਇਹ 'ਚ ਪੈਸੇ ਦੀਆਂ ਅਪੀਲਾਂ ਕਰਦੇ ਜੇ ਕਰਨੀਆਂ ਕਰੀ ਜਾਓ, ਪੈਸੇ ਦੀ ਗੱਲ ਨਹੀਂ ਹੁੰਦੀ ਵੀ ਅਸੀਂ ਇਕੱਠੇ ਹੋ ਕੇ ਚੰਗੀ ਤਰ੍ਹਾਂ ਕੰਮ ਕਰੀਏ। ਪਰ ਜਿਹੜੀ ਸੰਗਤ ਨੂੰ Donate ਵੀ ਕਰਦੀ ਆ, ਦਾਨ ਵੀ ਦਿੰਦੀ ਆ, ਉਹਦਾ ਫਰਜ਼ ਵੀ ਬਣਦਾ ਵੀ ਜਿੰਨੇ ਪੈਸੇ ਜਿਹਨੇ ਦਿੱਤੇ ਆ ਜਿਹੜੇ ਜਥੇਬੰਦੀ ਨੂੰ, 6 ਮਹੀਨੇ ਬਾਅਦ ਪੁੱਛੋ ਚੰਗੀ ਤਰ੍ਹਾਂ ਰਿਪੋਰਟ ਕੀ ਕੀਤਾ। ਅਸੀਂ ਵੀ ਇੱਕ ਇੰਡੀਪੈਂਡੈਂਟ ਅਸੈਸਰ ਰੱਖਾਂਗੇ, ਜਿਹੜੇ ਕਹਿ ਰਹੇ ਕੰਮ ਪਿੰਡਾਂ 'ਚ ਕਰ ਰਹੇ, ਅਸੀਂ ਉਹ ਫੋਲੋ ਕਰਾਂਗੇ।
ਅਸੀਂ ਵੀ ਕਹਾਂਗੇ ਹਾਂ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ। ਤੁਹਾਡੀ ਸੰਗਤ ਦਾ, ਤੁਹਾਡੇ ਪਿਆਰ ਦਾ, ਪੰਜਾਬੀਅਤ ਦਾ, ਤੁਹਾਡੇ punjab ਨਾਲ ਪਿਆਰ ਦਾ ਬਹੁਤ ਧੰਨਵਾਦ। punjab ਦੇ ਹਰ ਤਰ੍ਹਾਂ ਦੇ ਸਾਡੇ ਉੱਥੇ ਲੋਕ ਰਹਿੰਦੇ ਆ ਤੇ ਜਿਹੜੀ ਸੇਵਾ ਇਨਸਾਨੀਅਤ ਦੀ ਇੱਕ ਹੀ ਹੁੰਦੀ ਆ। ਜਿੱਥੇ ਵੀ ਹੈਗੇ ਆ ਚੜ੍ਹਦੀ ਕਲਾ ਰਵੋ, punjab ਨੂੰ ਆਪਣੇ ਬਿਲਕੁਲ ਆਪਣੇ ਧਿਆਨ 'ਚ ਮਨ 'ਚ ਰੱਖੋ ਤੇ ਆਪਣੀ ਤੁਹਾਡੇ ਆਂਢ ਗੁਆਂਢ ਜਿਹੜੇ ਪੰਜਾਬੀ ਉਹਨੂੰ ਵੀ ਦੱਸੋ punjab ਕੀ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।